ਸਰ, ਪਿਛਲੇ ਸਾਲ ਨਾ ਸਪਟੈਂਬਰ ਮੰਥ ਦੇ ਵਿੱਚ ਮੈਨੂੰ ਸਿਟੀ ਦਾ ਪ੍ਰਧਾਨ ਬਣਾਇਆ ਸੀ ਤੇ ਜਿਸਲੇ ਮੇਰੇ ਸਿਟੀ ਪ੍ਰਧਾਨਗੀ ਦੀ ਨਿਯੁਕਤੀ ਹੋਈ ਸੀ, ਮੈਂ ਉਸਲੇ ਪ੍ਰਣ ਲਿਆ ਸੀ ਕਿ ਮੈਂ ਸਾਰੇ ਮੈਂਬਰਸ ਦੇ ਵਿੱਚ ਜੋਸ਼ ਜਗਾਵਾਂਗਾ, ਮੈਂ ਸਾਰੇ ਮੈਂਬਰਸ ਨੂੰ ਇਕਜੁੱਟ ਕਰਾਂਗਾ ਤੇ ਜਿੰਨਾ ਵੱਧ ਤੋਂ ਵੱਧ ਹੋ ਸਕੇਗਾ ਮੈਂ ਨਵੇਂ ਮੈਂਬਰਸ ਨੂੰ ਟੀਮ ਦੇ ਵਿੱਚ ਲੈ ਕੇ ਆਵਾਂਗਾ। ਮੈਨੂੰ ਲੱਗਦਾ ਅੱਜ ਦੀ ਡੇਟ ਦੇ ਵਿੱਚ ਮੈਨੂੰ ਆਪਣੇ ਕੰਮ ਨੂੰ ਲੈ ਕੇ ਜਾਂ ਮੇਰੀ ਟੀਮ ਦੇ ਕੰਮ ਨੂੰ ਲੈ ਕੇ ਕੋਈ ਵੀ ਐਕਸਪਲੇਨੇਸ਼ਨ ਦੇਣ ਦੀ ਲੋੜ ਨਹੀਂ ਹੈ। ਹਰ ਕਿਸੇ ਨੂੰ ਪਤਾ ਹੈ ਸ਼ਹਿਰ ਦੇ ਵਿੱਚ ਸਾਡੀ ਮਹਾਜਨ ਯੁਵਾ ਵਿੰਗ ਅੱਜ ਕਿਸ ਪੋਜੀਸ਼ਨ ਤੇ ਹੈਗੀ ਹੈ, ਸਾਡੇ ਮਹਾਜਨ ਯੁਵਾ ਵਿੰਗ ਦੇ ਵਿੱਚ ਮੈਂਬਰਸ ਕਿੰਨੇ ਐਕਟਿਵ ਨੇ, ਸਾਡੇ ਮਹਾਜਨ ਯੁਵਾ ਵਿੰਗ ਦੇ ਵਿੱਚ ਮੈਂਬਰਸ ਨੇ ਉਹ ਕੰਮ ਕੀਤੇ ਨੇ ਜਿਹੜੇ ਅੱਜ ਤੱਕ ਮੇਰੇ ਖਿਆਲ ਨਾਲ ਸ਼ਹਿਰ 'ਚ ਕਦੀ ਨਹੀਂ ਹੋਏ। ਸਾਡੇ ਲਈ ਇੱਕ ਚੈਲੰਜ ਹੈਗਾ ਸੀ, ਸਾਡੇ ਕੁਝ ਨਵੇਂ ਮੈਂਬਰਸ ਹੈਗੇ ਸੀ ਸਰ, ਜਿਹੜੇ ਨਾ ਹਚਕਦੇ ਸੀ, ਜਿਨ੍ਹਾਂ ਨੂੰ ਸ਼ਰਮ ਆਉਂਦੀ ਸੀ ਜਾਂ ਡਰ ਲੱਗਦੇ ਸੀ ਮੀਡੀਆ ਦੇ ਸਾਹਮਣੇ ਆਉਂਦੇ, ਕੋਈ ਕੰਮ ਕਰਦੇ, ਉਹ ਕਰਨਾ ਚਾਹੁੰਦੇ ਸੀ। ਅੱਜ ਦੀ ਡੇਟ ਦੇ ਵਿੱਚ ਤੁਸੀਂ ਇੱਕ ਵਾਰੀ ਆਪਣਾ ਜੇ ਕੈਮਰਾ ਵੀ ਘੁਮਾਓਗੇ ਜਾਂ ਤੁਸੀਂ ਦੇਖੋਗੇ ਕਿਸ ਤਰੀਕੇ ਨਾਲ, ਸੰਜੂ ਜੀ ਨੇ ਕਿਹਾ 500, ਪਰ ਮੇਰੇ ਰਿਕਾਰਡ ਦੇ ਵਿੱਚ 800 ਪਲੱਸ ਮਹਾਜਨ ਯੁਵਾ ਵਿੰਗ ਦੇ ਰਜਿਸਟਰਡ ਮੈਂਬਰ ਨੇ ਸਾਡੇ ਕੋਲ ਅੱਜ ਦੀ ਡੇਟ ਦੇ ਵਿੱਚ। ਪਠਾਨਕੋਟ ਦੇ ਵਿੱਚ ਕੋਈ ਵੀ ਯੁਵਾ ਵਿੰਗ, ਕਿਸੇ ਵੀ ਸੰਸਥਾ ਨੇ ਇੰਨਾ ਕੰਮ ਨਹੀਂ ਕੀਤਾ ਜਿੰਨਾ ਅਸੀਂ 6 ਮਹੀਨੇ ਦੇ ਵਿੱਚ ਕੀਤਾ ਹੈ। ਮੈਂ ਰਕੇਸ਼ ਜੀ ਕੋਲੋਂ ਐਕਸਪੈਕਟ ਕਰਨਾ ਕਿ ਹੁਣ ਜਿੱਥੇ ਅਸੀਂ ਇਹਨਾਂ ਨੂੰ ਕਮਾਨ ਫੜਾਈ ਹੈ, ਉਸ ਤੋਂ ਦੋ ਗੁਣਾ ਅੱਗੇ ਵੱਧ ਲੈ ਕੇ ਜਾਣ। ਰਹੀ ਗੱਲ ਮੇਰੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਬਣਨ ਦੀ, ਸਰ, ਮੇਰੇ ਅੰਡਰ 10 ਸਿਟੀਜ਼ ਨੇ ਹੁਣ ਤੇ ਅਸੀਂ ਉਹਦੀ ਵਰਕਿੰਗ ਅੱਜ ਦੁਪਹਿਰੇ ਸਟਾਰਟ ਕਰਤੀ ਸੀ। ਔਰ ਸਾਡਾ ਕੰਮ ਰਹੇਗਾ ਸਰ, 10 ਦੀ 10 ਸਿਟੀਜ਼, 10 ਸਿਟੀਜ਼ ਜਿਹੜੀ ਸਾਡੇ ਅੰਡਰ ਆ ਰਹੀਆਂ ਨੇ, ਸਾਰੇ ਸਿਟੀਜ਼ ਦੇ ਵਿੱਚ ਐਕਟਿਵ ਮੈਂਬਰਸ ਬਣਨ, ਐਕਟਿਵ ਟੀਮ ਬਣਨ ਤੇ ਜਿਹੜੇ ਬਲੱਡ ਡੋਨੇਸ਼ਨ ਕੈਂਪ ਜਿੱਦਾਂ ਅਸੀਂ ਹੁਣ 21 ਤਰੀਕ ਨੂੰ ਕਰ ਰਹੇ ਹਾਂ, ਐਦਾਂ ਦੇ ਪ੍ਰੋਜੈਕਟਸ ਹਰ ਜਗ੍ਹਾ ਤੇ ਹੋਣ। ਕੰਬਲ ਵਿਤਰਨ ਦਾ ਪ੍ਰੋਜੈਕਟ ਹੋ ਜਾਏ, ਦਾਨ ਸੇਵਾ ਪ੍ਰੋਜੈਕਟ ਹੋ ਜਾਏ, ਇਹ ਓਵਰਆਲ ਪੰਜਾਬ ਦੇ ਵਿੱਚ ਇੱਕੋ ਦਿਨ ਇੱਕ ਟਾਈਮ ਤੇ ਹਰ ਜਗ੍ਹਾ ਹੋਣ। ਸਾਰੇ ਪੰਜਾਬ ਦੇ ਵਿੱਚ ਪਤਾ ਚੱਲਣਾ ਚਾਹੀਦਾ ਕਿ ਮਹਾਜਨ ਉੱਠ ਚੁੱਕੇ ਦਾ ਹੈ, ਮਹਾਜਨ ਇਕਜੁੱਟ ਹੈਗਾ, ਮਹਾਜਨ ਇਕੱਠਾ ਹੋ ਕੇ ਕੰਮ ਕਰ ਰਿਹਾ ਹੈ। ਹੁਣ ਮੇਰਾ ਕੰਮ ਹੈਗਾ ਕਿ ਆਪਣੀ ਡਿਸਟ੍ਰਿਕਟ ਦੀ ਟੀਮ ਜਿਹੜੀ ਹੈਗੀਆਂ ਨੇ, ਇਹ ਸਾਰੀ ਟੀਮਸ ਨੂੰ ਅੱਗੇ ਲੈ ਕੇ ਜਾਵਾਂ, ਤਾਂ ਕਿ ਜਿਹੜੀ ਸਾਡੀ ਸਟੇਟ ਦੀ ਟੀਮ ਹੈ, ਮੈਂ ਉਹਨਾਂ ਨੂੰ ਵੀ ਜਵਾਬਦੇਹ ਹੈਗਾ ਕਿ ਮੈਂ ਆਪਣੀ ਡਿਸਟ੍ਰਿਕਟ ਲਈ ਕੀ ਕੰਮ ਕੀਤਾ। ਤੇ ਮੈਂ ਸਾਰੇ ਵੱਲੋਂ ਐਕਸਪੈਕਟ ਕਰਦਾ ਕਿ ਜਿਹੜੀ 10 ਟੀਮ, 10 ਸਿਟੀਜ਼ ਮੇਰੇ ਅੰਡਰ ਨੇ, ਉਹ ਨਾਲ ਹੱਥ ਜੋੜ ਕੇ ਕੰਮ ਕਰਨ ਤੇ ਸਾਰੇ ਅੱਗੇ ਵਧਣ ਦਾ ਪ੍ਰਣ ਲੈਣ ਤੇ ਇਕਜੁੱਟ ਹੋ ਕੇ ਅਸੀਂ ਦਿਖਾਈਏ ਸਾਡੀ ਏਕਤਾ ਕੀ ਹੈਗੀ ਹੈ। ਬਹੁਤ ਬਹੁਤ ਧੰਨਵਾਦ ਭਈਆ।
ਅੱਜ ਮਹਾਜਨ ਯੁਵਾ ਵਿੰਗ ਰਜਿਸਟਰਡ ਟੀਮ ਦੀ ਜਿਹੜੀ ਨਵ ਨਿਯੁਕਤ ਜ਼ਿਲ੍ਹਾ ਔਰ ਜ਼ਿਲ੍ਹੇ ਦੇ ਵਿੱਚ ਸ਼ਹਿਰੀ ਟੀਮਾਂ ਜਿਹੜਾ ਨਿਯੁਕਤ ਪੱਤਰ ਅਸੀਂ ਇੱਥੇ ਦੇਣ ਜਾ ਰਹੇ ਹਾਂ। ਸਾਡੀ ਬੜੀ ਛੋਟੀ ਜਿਹੀ ਐਨਜੀਓ ਹੈ ਮਹਾਜਨ ਯੁਵਾ ਵਿੰਗ, ਜਿਹੜਾ ਹਮੇਸ਼ਾ ਹੀ ਸਮਾਜ ਸੇਵਾ, ਦਾਨ ਸੇਵਾ ਦਾ ਕੰਮ ਕਰਦੀ ਹੈ ਅਲੱਗ-ਅਲੱਗ ਪ੍ਰੋਜੈਕਟ ਦੇ ਰਾਹੀਂ। ਜਿਸ ਤਰ੍ਹਾਂ ਲੋਕ ਦੇਖਦੇ ਨੇ, ਸਭ ਤੋਂ ਵੱਡਾ ਤੇ ਜਿਹੜਾ ਮੀਡੀਆ ਦਾ ਜਿਹੜਾ ਮਾਧਿਅਮ ਹੈ, ਉਹ ਲੋਕਾਂ ਨੂੰ ਸਾਡੀ ਜਿਹੜੀ ਗਤੀਵਿਧੀਆਂ ਉਹ ਰੂਬਰੂ ਕਰਾਉਂਦੀਆਂ। ਤੇ ਸਾਡੇ ਵਿੱਚ ਅੱਜ ਐਡਵੋਕੇਟਸ, ਸੀਏ, ਅਕਾਊਂਟੈਂਟਸ ਔਰ ਬਿਜ਼ਨਸਮੈਨ ਤਕਰੀਬਨ ਸਾਡੇ ਵਿੱਚ ਅੱਜ ਆਏ ਨੇ। ਤੇ ਸਾਡੀ ਜਿਹੜੀ ਕੁਛ ਟੀਮ ਜਿਹੜੀ ਆਲਰੇਡੀ ਜਿਹੜੀ ਕੰਮ ਕਰ ਰਹੀ ਸੀ, ਅਸੀਂ ਉਹਨਾਂ ਨੂੰ ਪ੍ਰਮੋਟ ਕਰਦੇ ਹੋਏ ਉਪਾਧੀਆਂ ਜਿਹੜੀਆਂ ਦਿੱਤੀਆਂ। ਤੇ ਬਾਕੀ ਜਿਹੜਾ ਅੱਜ ਨਵੇਂ ਜਿਹੜੇ ਸਾਡੇ ਮੈਂਬਰ ਆਏ ਨੇ, ਕੁਛ 15 ਕੁ ਮੈਂਬਰ ਜਿਹੜੇ ਅਸੀਂ ਨਵੇਂ ਅੱਜ ਜੋੜੇ ਆ। ਤੇ ਕੁਛ ਜਿਹੜੇ ਆਉਣ ਵਾਲੇ ਪ੍ਰੋਜੈਕਟ ਹੈ, ਜਿਸ ਤਰ੍ਹਾਂ 21 ਤਰੀਕ ਨੂੰ ਮਹਾਜਨ ਯੁਵਾ ਵਿੰਗ ਇੱਕ ਮੈਗਾ ਬਲੱਡ ਡੋਨੇਸ਼ਨ ਕੈਂਪ ਕਰਵਾਉਣ ਜਾ ਰਿਹਾ, ਤੇ ਜਿਹਦੇ ਵਿੱਚ ਸਾਡੇ ਪਠਾਨਕੋਟ ਦੇ ਵਿਧਾਇਕ ਮਾਨਨੀਯ ਅਸ਼ਵਨੀ ਸ਼ਰਮਾ ਜੀ, ਸੁਜਾਨਪੁਰ ਤੋਂ ਵਿਧਾਇਕ ਮਾਨਨੀਯ ਨਰੇਸ਼ ਪੁਰੀ ਜੀ ਔਰ ਪੰਜਾਬ ਹੈਲਥ ਕਾਰਪੋਰੇਸ਼ਨ ਦੇ ਡਾਇਰੈਕਟਰ ਸ਼੍ਰੀ ਰਮਨ ਬਹਿਲ ਜੀ ਨੂੰ ਅਸੀਂ ਨਿਯੋਤਾ ਦਿੱਤਾ ਇਸ ਕਾਰਜਕ੍ਰਮ ਦੇ ਵਿੱਚ ਆਉਣ, ਕਿਉਂਕਿ ਕੋਈ ਵੀ ਕਾਰਜਕ੍ਰਮ ਛੋਟਾ ਜਦੋਂ ਹੁੰਦਾ ਤੇ ਜਦੋਂ ਇਹਨਾਂ ਵਰਗੀ ਮਹਾਨ ਹਸਤੀ ਜਿਹੜੀ ਆ ਜਾਂਦੀ ਹੈ, ਉਹ ਨੈਚੁਰਲੀ ਕਾਰਜਕ੍ਰਮ ਜਿਹੜਾ ਵੱਡਾ ਹੋ ਜਾਂਦਾ। ਅਸੀਂ ਇਸੇ ਤਰ੍ਹਾਂ ਹੀ ਆਸ ਕਰਦੇ ਹਾਂ ਕਿ ਮਹਾਜਨ ਯੁਵਾ ਵਿੰਗ 21 ਤਰੀਕ ਨੂੰ ਅੱਜ ਜਿਹੜੀ ਮੀਟਿੰਗ ਹੈ, ਇੱਕ ਬਲੱਡ ਡੋਨੇਸ਼ਨ ਕੈਂਪ ਦੀ ਵੀ ਹੈਗੀ ਆ, ਤੇ ਜਿਹੜੀ 12 ਅਪ੍ਰੈਲ ਨੂੰ ਵਿਸਾਖੀ ਤੋਂ ਇੱਕ ਦਿਨ ਪਹਿਲਾਂ ਮਹਾਜਨ ਯੁਵਾ ਵਿੰਗ ਇੱਕ ਪਰਿਵਾਰ ਮਿਲਨ ਸਮਾਰੋਹ ਕਰਵਾਉਣ ਜਾ ਰਿਹਾ, ਜਿਹਦੇ ਵਿੱਚ ਮਹਾਜਨ ਯੁਵਾ ਵਿੰਗ ਵੱਲੋਂ ਅਸੀਂ ਰਾਮਲੀਲਾ ਗਰਾਊਂਡ ਦੇ ਵਿੱਚ ਪੰਜਾਬੀ ਕਲਚਰ ਨੂੰ ਜਿਹੜਾ ਹੀ ਪ੍ਰਮੋਟ ਕਰਦੇ ਹੋਏ 13 ਅਪ੍ਰੈਲ ਵਿਸਾਖੀ ਤੋਂ ਇੱਕ ਦਿਨ ਪਹਿਲਾਂ ਵਿਸਾਖੀ ਦਾ ਜਿਹੜਾ ਤਿਉਹਾਰ ਹੈ, ਅਸੀਂ 3000 ਪਰਿਵਾਰਾਂ ਦੇ ਨਾਲ ਜਿਹੜਾ ਦੁਪਹਿਰ ਦਾ ਭੋਜਨ ਉੱਥੇ ਹੀ ਹੋਏਗਾ ਤੇ ਅਸੀਂ ਉਹ ਕਾਰਜਕ੍ਰਮ ਕਰਨ ਜਾ ਰਹੇ ਹਾਂ। ਸਾਰਿਆਂ ਦੇ ਸਹਿਯੋਗ 'ਚ ਅੱਜ ਟੀਮ ਸਾਡੀ ਆਈ ਦੀ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਸਾਡੀ ਟੀਮ ਅੱਗੇ ਵੱਧਦੀ ਰਹੇ ਤੇ ਕੰਮ ਕਰਦੀ ਰਹੇ। ਜੈ ਹਿੰਦ, ਜੈ ਭਾਰਤ, ਜੈ ਡੁੱਗਰ, ਜੈ ਮਹਾਜਨ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical and western music, Dance classes for hip hop, freestyle, jazz, locking, popping, chess, horse riding, football, and so on. A&M's Gems Cambridge International School, opposite Canada Palace, near A&M Institutes, Jalandhar Dalhousie Bypass Road, Pathankot.